ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਤਿਕਾਰ, ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ, ਸਰਬੱਤ ਦੇ ਭਲੇ ਦੀ ਅਰਦਾਸ। ਬਸ ਦੋ ਕੁ ਗੱਲਾਂ ਮਨ ਚ ਆਈਆਂ ਸੀ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਕੰਮ ਉਹ ਕਰੋ ਜੋ ਤੁਹਾਡੇ ਮਨ ਨੂੰ ਖੁਸ਼ੀ ਦੇਵੇ। ਦੂਜਾ, ਉਸ ਥਾਂ ਤੇ ਜਾਓ ਜਿੱਥੇ ਜਾ ਕੇ ਮਨ ਨੂੰ ਸ਼ਾਂਤੀ ਮਿਲਦੀ ਆ। ਤੀਜਾ, ਉਹਨਾਂ ਲੋਕਾਂ ਦਾ ਸੰਗ ਕਰੋ ਜੋ ਤੁਹਾਨੂੰ ਚੰਗੀ ਸੇਧ ਦੇਣ। ਤੁਹਾਨੂੰ ਇਹ ਨਾ ਕਹਿਣ ਉਹਦੇ ਨਾਲ ਨਾ ਬੋਲੀਂ, ਉਹਨੂੰ ਐਂ ਕਹਿ ਦੇ, ਉਹਨੂੰ ਆਹ ਕਹਿ। ਇਹੋ ਜਿਹੇ ਲੋਕਾਂ ਤੋਂ ਪਰੇ ਰਹੋ। ਦੁਨੀਆ ਨੂੰ ਰਾਜੀ ਆਪਾਂ ਕਰ ਨਹੀਂ ਸਕਦੇ, ਨਾ ਦੁਨੀਆ ਰਾਜੀ ਕਿਸੇ ਤੋਂ ਹੋਈ ਆ, ਨਾ ਆਪਾਂ ਦੁਨੀਆ ਨੂੰ ਰਾਜੀ ਕਰਨ ਦਾ ਠੇਕਾ ਲਿਆ। ਪਰ ਕਿਸੇ ਨੂੰ ਮਾੜਾ ਸ਼ਬਦ ਨਾ ਬੋਲੋ। ਜੋ ਕੋਈ ਬੋਲਦਾ ਉਹਨੂੰ ਵੀ ਕਹਿ ਦਿਓ ਤੇਰਾ ਭਲਾ ਹੋਵੇ, ਬੋਲੀ ਚੱਲ, ਜੋ ਕਹਿਣਾ ਕਹਿ।